ਅੱਜ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੌਮੀ ਜਨਰਲ ਸਕੱਤਰ ਨੇ ਸ਼੍ਰੀ ਤਰੁਣ ਚੁੱਘ ਜੀ, ਉਹਨਾਂ ਦੇ ਅੰਮ੍ਰਿਤਸਰ ਜਿਹੜਾ ਕਾਰਿਆਲਿਆ ਹੈ ਕੇਂਦਰੀ ਵਿਧਾਨ ਸਭਾ ਦੇ ਵਿੱਚ ਲਾਹੌਰੀ ਗੇਟ ਵਿਖੇ, ਅੱਜ ਤੁਸੀਂ ਦੇਖ ਰਹੇ ਹੋ ਵੀ ਕੇਂਦਰੀ ਵਿਧਾਨ ਸਭਾ ਤੋਂ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇੱਥੇ ਕਾਰਜਕਰਤਾ ਇਕੱਠੇ ਹੋਏ ਨੇ, ਵਰਕਰ ਇਕੱਠੇ ਹੋਏ ਨੇ। ਇਹ ਵਰਕਰ ਅੱਜ ਤਾਂ ਇਕੱਠੇ ਹੋਏ ਨੇ, ਇਹ ਪੁਤਲੇ ਅੱਜ ਤਾਂ ਜਲਾਏ ਜਾ ਰਹੇ ਨੇ, ਭਗਵੰਤ ਮਾਨ ਦਾ ਪੁਤਲਾ ਤੇ ਆਤਿਸ਼ੀ ਦਾ ਪੁਤਲਾ ਇਹ ਤਾਂ ਜਲਾਇਆ ਗਿਆ ਹੈ, ਤਾਂ ਦਹਨ ਕੀਤਾ ਗਿਆ ਹੈ। ਜਿਹੜੀ 6 ਜਨਵਰੀ ਨੂੰ ਬਹੁਤ ਹੀ ਸ਼ਰਮਨਾਕ ਸ਼ਬਦਾਵਲੀ, ਅਪਮਾਨਜਨਕ ਸ਼ਬਦਾਵਲੀ ਸਾਡੇ ਬਹੁਤ ਹੀ ਸਤਿਕਾਰਯੋਗ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦਾ ਜਿਹੜਾ 350 ਸਾਲਾ ਸ਼ਹਾਦਤ ਦੇ ਉੱਪਰ ਜਿਹੜੀ ਵਿਧਾਨ ਸਭਾ ਦੇ ਵਿੱਚ ਚਰਚਾ ਚੱਲਦੀ ਪਈ ਸੀ ਵਿਸ਼ੇ ਤੇ, ਉਸ ਵਿਸ਼ੇ ਨੂੰ ਇੱਕ ਤੇ ਉਹਨਾਂ ਨੇ ਖਰਾਬ ਕੀਤਾ ਜਾਣ ਕੇ, ਔਰ ਦੂਜਾ ਇੱਕ ਸ਼ਬਦਾਵਲੀ ਇਹੋ ਜਿਹੀ ਯੂਜ਼ ਕੀਤੀ ਹੈ ਜਿਹੜੀ ਬੰਦਾ ਕਹਿ ਕੀ ਸੁਣ ਵੀ ਨਹੀਂ ਸਕਦਾ ਕਦੀ ਵੀ। ਉਸੇ ਸੰਬੰਧ ਦੇ ਵਿੱਚ ਅਸੀਂ ਅੱਜ ਤਰੁਣ ਜੀ ਦੇ ਦਫ਼ਤਰ, ਸਾਨੂੰ ਜੋ ਆਦੇਸ਼ ਹੋਇਆ ਸੀਗਾ ਪਾਰਟੀ ਵੱਲੋਂ, ਅਸੀਂ ਅੰਮ੍ਰਿਤਸਰ ਵਿਖੇ ਅੱਜ ਦੋ ਪੁਤਲਿਆਂ ਦਾ ਦਹਨ ਕੀਤਾ ਹੈ। ਔਰ ਅਸੀਂ ਮੰਗ ਕਰਦੇ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅੱਗੇ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਅੱਗੇ ਔਰ ਦਿੱਲੀ ਦੇ ਜਿਹੜੇ ਵਿਧਾਨ ਸਭਾ ਦੇ ਅਧਿਅਕਸ਼ ਨੇ ਉਹਨਾਂ ਅੱਗੇ ਅਸੀਂ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜੀ ਇਹ ਪੂਰਵ ਸੀਐਮ ਹੈ, ਜਿਹੜੀ ਮੌਜੂਦਾ ਵਿਧਾਇਕ ਹੈ, ਇਹਦੀ ਐਮਐਲਏ ਦੀ ਸਦੱਸਤਾ ਰੱਦ ਕੀਤੀ ਜਾਣੀ ਚਾਹੀਦੀ ਹੈ ਔਰ ਇਹਨੂੰ ਕਠੋਰ ਤੋਂ ਕਠੋਰ ਸਜ਼ਾ ਦੇਣੀ ਚਾਹੀਦੀ ਹੈ। ਮੈਂ ਇੱਕ ਗੱਲ ਹੋਰ ਤੁਹਾਨੂੰ ਕਹਿਣਾ ਚਾਹੁੰਦਾ ਵਾਂ ਵੀ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੇ ਇਹ ਧੰਦਾ ਬਣਾ ਲਿਆ ਹੈ ਵੀ ਇਹ ਯੋਜਨਾ ਦੇ ਨਾਲ ਕੰਮ ਕਰਦੇ ਨੇ। ਤੁਹਾਨੂੰ ਯਾਦ ਹੋਏਗਾ 1 ਨਵੰਬਰ 1984 ਜਿਹੜਾ ਬਿਆਨ ਉਸ ਵੇਲੇ ਇਹਨਾਂ ਨੇ, ਕਾਂਗਰਸ ਨੇ ਕੀ ਕੀਤਾ ਸੀ, ਉਸ ਵੇਲੇ ਸਿੱਖਾਂ ਦਾ ਨਰਸੰਹਾਰ ਕੀਤਾ ਗਿਆ ਸੀਗਾ। ਵੋਟਰ ਲਿਸਟ ਫੜ ਕੇ ਇੱਕ ਇੱਕ ਸਿੱਖ ਦਾ ਨਾਂ ਵੇਖ ਕੇ ਉੱਥੇ ਸਿੱਖਾਂ ਨੂੰ ਮਾਰਿਆ ਗਿਆ ਸੀਗਾ। ਤੇ 65 ਸਾਲ ਪਹਿਲੇ ਕਾਂਗਰਸ ਗੁਰੂਆਂ ਦਾ ਅਪਮਾਨ ਕਰਦੀ ਆਈ ਏ, ਹੁਣ ਆਮ ਆਦਮੀ ਪਾਰਟੀ ਨੇ ਸ਼ੁਰੂ ਕਰਤਾ ਏ। ਮੈਂ ਫਿਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦਰਖਾਸਤ ਕਰਦਾ ਹਾਂ, ਜਿਹੜਾ ਬੇਤੁਕਾ ਅਤੇ ਅਪਮਾਨਜਨਕ ਬਿਆਨ ਇਹਨੇ ਆਤਿਸ਼ੀ ਨੇ ਦਿੱਤਾ ਏ, ਉਸ ਬਿਆਨ ਤੇ ਜਾਂਚ ਹੋਣੀ ਚਾਹੀਦੀ ਏ, ਉਹਨੂੰ ਕਠੋਰ ਤੋਂ ਕਠੋਰ ਸਜ਼ਾ ਹੋਣੀ ਚਾਹੀਦੀ ਏ ਔਰ ਉਸ ਦੀ ਸਦੱਸਤਾ ਰੱਦ ਹੋਣੀ ਚਾਹੀਦੀ ਏ।
ਸਰਕਾਰ ਵੱਲੋਂ ਕਹਿਣਾ ਕਿ ਛੇੜਛਾੜ
ਸਰਕਾਰ ਵੱਲੋਂ, ਸਰਕਾਰ ਕਿਹਦੀ ਹੈ ਜੀ ਪੰਜਾਬ ਦੇ ਵਿੱਚ? ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਵਾਂ ਵੀ ਅਸੀਂ ਲੋਕ ਬਹੁਤ ਸਿਆਣੇ ਆ, ਕਦੀ ਵੀ ਵਿਧਾਨ ਸਭਾ ਦੀ ਕਲਿੱਪਿੰਗ ਨਾਲ ਛੇੜਛਾੜ ਕੋਈ ਨਹੀਂ ਕਰ ਸਕਦਾ। ਇਹ ਬਹੁਤ ਵੱਡਾ ਜੁਰਮ ਹੈ, ਕਦੀ ਵੀ ਕੋਈ ਵੀ ਵਿਧਾਨ ਸਭਾ ਦੀ ਕਲਿੱਪਿੰਗ ਨਾਲ ਛੇੜਛਾੜ ਨਹੀਂ ਕਰ ਸਕਦਾ। ਇਹ ਸਿਰਫ ਇਹਨਾਂ ਨੇ ਡਰਾਮਾ ਤਾਂ ਕੀਤਾ ਹੈ, ਆਪਣੀ ਪੂਰਵ ਸੀਐਮ ਨੂੰ ਬਚਾਉਣਾ ਚਾਹੁੰਦੇ ਨੇ। ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵਾਂ ਵੀ ਅਗਰ ਸਾਡੇ ਮਾਨਯੋਗ ਮੰਤਰੀ ਕਪਿਲ ਮਿਸ਼ਰਾ ਤੇ ਕੋਈ ਐਫਆਈਆਰ ਲਾਂਚ ਕੀਤੀ ਜਲੰਧਰ ਦੇ ਕਮਿਸ਼ਨਰ ਸਾਹਿਬ ਨੇ, ਅਸੀਂ ਆਪਣਾ ਪ੍ਰੋਟੈਸਟ ਹੋਰ ਤੇਜ਼ ਕਰਾਂਗੇ, ਸੜਕਾਂ ਤੇ ਉਤਰਾਂਗੇ। ਪੰਜਾਬ ਸਰਕਾਰ ਨੂੰ ਮੈਂ ਤੇ ਇਹ ਕਹਿਣਾ ਵਾਂ ਵੀ ਨਰਿੰਦਰ ਮੋਦੀ ਜੀ ਜਾਂ ਗਵਰਨਰ ਸਾਹਿਬ ਦੇ ਅੱਗੇ ਬੇਨਤੀ ਕਰਦਾ ਵਾਂ ਵੀ ਪੰਜਾਬ ਸਰਕਾਰ ਨੂੰ ਹੀ ਬਰਖਾਸਤ ਕਰ ਦਿੱਤਾ ਜਾਣਾ ਚਾਹੀਦਾ ਹੈ, ਭਗਵੰਤ ਮਾਨ ਕੋਲੋਂ ਅਸਤੀਫਾ ਲੈਣਾ ਚਾਹੀਦਾ ਹੈ ਔਰ ਪੰਜਾਬ ਦੇ ਵਿੱਚ ਗਵਰਨਰ ਰਾਜ ਲਵਾਉਣਾ ਚਾਹੀਦਾ ਹੈ। ਤਾਂ
ਜੀ, ਮੈਂ ਡਾਕਟਰ ਸੁਰਿੰਦਰ ਕਮਲ, ਪੰਜਾਬ ਮੀਡੀਆ ਤੋਂ ਬੀਜੇਪੀ ਐਂਡ ਸਪੋਕਸਪਰਸਨ। ਜੋ ਆਤਿਸ਼ੀ ਨੇ ਦਿੱਲੀ ਦੇ ਵਿੱਚ ਕੀਤਾ ਹੈ, ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇ ਤਾਂ ਸਾਡਾ ਭਾਰਤ ਜਿਹੜਾ ਵਾ ਉਹ ਗੁਰੂਆਂ ਦਾ ਦੇਸ਼ ਹੈ ਤੇ ਜਿਹਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਕਰਦੇ ਆ ਤਾਂ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਕਿਹਾ ਜਾਂਦਾ ਹੈ। ਤੇ ਇਦਾਂ ਮੈਂ ਮੰਨਦੀ ਹਾਂ ਕਿ ਆਤਿਸ਼ੀ ਨੇ ਜਦੋਂ ਇਸ ਤਰ੍ਹਾਂ ਦੀ ਬੇਤੁਕੀ ਹਰਕਤ ਕੀਤੀ ਹੈ ਤੇ ਉਸ ਹਿੰਦ ਦੀ ਚਾਦਰ ਨੂੰ ਲੀਰੋ ਲੀਰ ਕਰਨ ਦੀ ਕੋਸ਼ਿਸ਼ ਕੀਤੀ ਆ।